ਇੱਕ ਖੁਸ਼ਖਬਰੀ ਜਿਹੜੀ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਜੋ ਸੁਣਾਉਣੀ ਤਾਂ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ, ਜਿਹੜੇ ਲੰਬੇ ਸਮੇਂ ਤੋਂ ਇਸ ਪਾਲਿਸੀ ਦੇ ਉੱਪਰ ਕੰਮ ਕਰ ਰਹੇ ਨੇ, ਸੁਣਾਉਣੀ ਤਾਂ ਉਹਨਾਂ ਨੇ ਖੁਦ ਆਪ ਸੀਗੀ ਖੁਸ਼ਖਬਰੀ ਪੰਜਾਬ ਦੇ ਲੋਕਾਂ ਨੂੰ, ਪਰ ਕਿਉਂਕਿ ਉਹਨਾਂ ਨੇ ਅੱਜ ਜਲੰਧਰ ਨਿਕਲਣਾ ਸੀਗਾ ਝੰਡਾ ਫਹਿਰਾਉਣ ਦੇ ਲਈ, ਸੋ ਉਹਨਾਂ ਨੇ ਸਾਡੀ, ਮੇਰੀ ਔਰ ਚੀਮਾ ਸਾਹਿਬ ਦੀ ਡਿਊਟੀ ਲਗਾਈ ਹੈ ਕਿ ਪੰਜਾਬ ਦੇ ਲੋਕਾਂ ਨੂੰ ਮੀਡੀਆ ਦੇ ਜ਼ਰੀਏ ਇਹ ਅਸੀਂ ਉਹਨਾਂ ਵੱਲੋਂ ਆਸ਼ਵਸਤ ਕਰੀਏ, ਉਹਨਾਂ ਵੱਲੋਂ ਵਿਸ਼ਵਾਸ ਦਵਾਈਏ ਕਿ ਬੜੀ ਡਿਟੇਲ ਦੇ ਵਿੱਚ ਇਹਦੇ ਉੱਪਰ ਕੰਮ ਹੈ ਜਿਹੜਾ ਉਹ ਹੋ ਚੁੱਕਿਆ। ਸੀਐਮ ਸਾਹਿਬ ਖੁਦ ਆਪ ਇਸ ਸਾਰੇ ਇਸ਼ੂ ਨੂੰ ਮੋਨੀਟਰ ਕਰ ਰਹੇ ਨੇ ਤੇ ਬੜੀ ਜਲਦੀ ਹੀ NOC ਦੀ ਜਿਹੜੀ ਕਲੌਜ਼ ਹੈ ਪੰਜਾਬ ਦੇ ਵਿੱਚੋਂ, ਉਹ ਖਤਮ ਹੋ ਜਾਏਗੀ। ਔਰ ਇਹਦੀਆਂ ਜਿਹੜੀਆਂ ਬੇਸਿਕ ਜਾਂ ਬ੍ਰੌਡਲੀ ਜਿਹੜੀਆਂ ਮੋਡੈਲਿਟੀਜ਼ ਸੀਐਮ ਸਾਹਿਬ ਨੇ ਸਾਨੂੰ ਕੈਬਨਿਟ ਨੂੰ ਅੱਜ ਕਨਵੇ ਕੀਤੀਆਂ ਨੇ ਕਿ ਜਿਨ੍ਹਾਂ ਲੋਕਾਂ ਕੋਲ 31 ਜੁਲਾਈ 2024 ਤੱਕ ਜਿਨ੍ਹਾਂ ਕੋਲ ਰਜਿਸਟਰੀਆਂ ਹੈਗੀਆਂ ਜਾਂ ਬਿਆਨੇ ਹੈਗੇ, ਬਿਆਨੇ ਇਨ ਦਾ ਫਾਰਮ ਆਫ ਕੇ ਰਜਿਸਟਰਡ ਬਿਆਨੇ ਹੋਣ ਜਾਂ ਪੇਮੈਂਟਸ ਥਰੂ ਬੈਂਕਸ, ਜਾਂ ਜਿਹਦੇ ਨਾਲ ਸਿਰਫ ਇਹ ਐਸਟੈਬਲਿਸ਼ ਕਰਨਾ ਪਏਗਾ ਉਹਨਾਂ ਨੂੰ ਕਿ ਉਹਨਾਂ ਦੀ ਜਿਹੜੀ ਡੀਲ ਹੈਗੀ ਜ਼ਮੀਨ ਦੀ, ਉਹ ਜੈਨੂਇਨ ਹੈ। ਇਹ ਨਾ ਹੋਵੇ ਕਿ ਜੈਨੂਇਨੈਸ ਉਹਦੀ, ਕਿਉਂਕਿ ਨਹੀਂ ਕੀ ਹੁੰਦਾ, ਪਹਿਲਾਂ ਸਮਿਆਂ ਦੇ ਵਿੱਚ ਵੀ ਇਹੀ ਹੋਇਆ ਕਿ ਬਹੁਤ ਸਾਰੀਆਂ ਕਲੋਨੀਆਂ 3-4 ਮਹੀਨਿਆਂ ਦੇ ਵਿੱਚ ਹੀ ਲੋਕ ਦੋ ਨੰਬਰ 'ਚ ਕੱਟ ਦਿੰਦੇ ਨੇ, ਜਿਹਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈਂਦਾ ਹੈ। ਤੇ ਇਹ ਸੀਐਮ ਸਾਹਿਬ ਨੇ ਅੱਜ ਸਾਨੂੰ ਖੁਦ ਆਪ ਸਾਨੂੰ ਕਨਵੇ ਕੀਤਾ, ਜਿਹੜਾ ਕਿ ਮੈਂ ਪੰਜਾਬ ਦੇ ਲੋਕਾਂ ਨੂੰ ਕਨਵੇ ਕਰ ਰਿਹਾ ਕਿ 31 ਜੁਲਾਈ 2024 ਤੱਕ ਜਿਨ੍ਹਾਂ ਦੀਆਂ ਜ਼ਮੀਨਾਂ ਦੀਆਂ ਰਜਿਸਟਰੀਆਂ ਹੋ ਚੁੱਕੀਆਂ ਜਾਂ ਜਿਨ੍ਹਾਂ ਕੋਲ ਆਥੈਂਟੀਕੇਟਿਡ ਵੈਰੀਫਾਈਡ ਡਾਕੂਮੈਂਟਸ ਹੈਗੇ, ਜਿਹਦੇ ਨਾਲ ਉਹ ਇਹ ਪ੍ਰੂਵ ਕਰ ਸਕਦੇ ਜੀ ਕਿ ਸਾਡਾ 31 ਜੁਲਾਈ ਤੋਂ ਪਹਿਲਾਂ ਸੌਦਾ ਵੀ ਹੋ ਚੁੱਕਿਆ ਸੀਗਾ ਜ਼ਮੀਨ ਦਾ, ਉਹਨਾਂ ਨੂੰ NOC ਦੀ ਤੇ ਉਹਨਾਂ ਦੀ ਰਜਿਸਟਰੀਆਂ ਨੇ ਜਿਹੜੀਆਂ ਉਹ ਮੇਬੀ 2 ਆਫ ਨਵੰਬਰ ਤੱਕ ਜਿਨ੍ਹਾਂ ਦੀਆਂ ਹੋ ਜਾਣਗੀਆਂ, ਇਹ ਉਹਨਾਂ ਨੂੰ NOC ਦੀ ਜ਼ਰੂਰਤ ਨਹੀਂ ਰਹੇਗੀ। ਇਹ ਸੀਐਮ ਸਾਹਿਬ ਦੀ ਤਰਫੋਂ, ਭਗਵੰਤ ਮਾਨ ਜੀ ਤਰਫੋਂ ਅੱਜ ਪੰਜਾਬ ਦੇ ਟੈਂਟੇਟਿਵਲੀ ਇਹੀ ਡੇਟਸ ਨੇ, ਬਟ ਉਹਦੇ ਉੱਪਰ ਹੋਰ ਡਿਟੇਲ ਦੇ ਵਿੱਚ ਮੋਡੈਲਿਟੀਜ਼ ਨੇ ਜਿਹੜੀਆਂ ਉਹ ਸੀਐਮ ਸਾਹਿਬ ਖੁਦ ਆਪ ਵਰਕਆਊਟ ਕਰ ਰਹੇ ਨੇ। ਇਹ ਸਾਨੂੰ ਬ੍ਰੌਡਲੀ ਜੇ ਉਹਨਾਂ ਨੇ ਨੂੰ ਫੈਸਲਾ, ਉਹਨਾਂ ਦਾ ਸੀਐਮ ਸਾਹਿਬ ਦਾ ਫੈਸਲਾ ਸੁਣਾਉਣ ਦੀ ਜ਼ਿੰਮੇਵਾਰੀ ਮੈਨੂੰ ਔਰ ਚੀਮਾ ਸਾਹਿਬ ਨੂੰ ਸੌਂਪੀ ਹੈ, ਉਹ ਤੁਹਾਨੂੰ ਦੱਸ ਰਿਹਾ। ਉਹ 2 ਵੀ ਹੋ ਸਕਦੇ ਨਵੰਬਰ ਹੋ ਸਕਦੇ, ਉਹ 5 ਨਵੰਬਰ ਵੀ ਹੋ ਸਕਦੇ, ਬਟ ਜਿਹੜੀ 31 ਜੁਲਾਈ ਦੀ ਡੇਟ ਹੈ ਉਹ ਫਾਈਨਲ ਰਹੇਗੀ ਵੀ 31 ਜੁਲਾਈ ਤੋਂ ਪਹਿਲਾਂ ਕਿਸੇ ਦੀ ਰਜਿਸਟਰੀ ਹੋਈ ਹੈ, ਕਿਸੇ ਦਾ ਰਜਿਸਟਰਡ ਬਿਆਨਾ ਹੈ, ਕਿਸੇ ਦੀਆਂ ਪੇਮੈਂਟਸ ਨੇ ਜਿਹੜੀਆਂ ਉਹ ਥਰੂ ਬੈਂਕ ਟ੍ਰਾਂਜੈਕਸ਼ਨ ਉਹ ਸੈਲਰ ਕੋਲ ਬਾਇਰ ਦਾ ਪੈਸਾ ਜਿਹੜਾ ਉਹ ਸੈਲਰ ਕੋਲ ਗਿਆ ਹੋਇਆ ਥਰੂ ਬੈਂਕ ਟ੍ਰਾਂਜੈਕਸ਼ਨ। ਮਕਸਦ, ਪਰਪਸ ਸਿਰਫ ਇੱਕ ਹੋਊਗਾ ਕਿ ਜੈਨੂਇਨਨੈਸ ਆਫ ਡੀਲ ਹੈ ਜਿਹੜੀ ਉਹ ਐਸਟੈਬਲਿਸ਼ ਹੋਵੇ। ਫਿਕਟੀਸ਼ੀਅਸ ਕੰਮ ਹੈ ਜਿਹੜਾ, ਜਾਲੀ ਕੰਮ ਹੈ ਜਿਹੜਾ, ਉਹ ਨਹੀਂ ਇਹਦੇ ਵਿੱਚ ਹੋਣਾ ਚਾਹੀਦਾ। ਪਰਪਸ, ਮਕਸਦ ਇਹ ਹੈ। ਉਹਦੀਆਂ ਮੋਡੈਲਿਟੀਜ਼ ਨੇ ਜਿਹੜੀਆਂ ਉਹ ਸੀਐਮ ਸਾਹਿਬ ਕਹਿੰਦੇ ਆਉਣ ਵਾਲੇ 2-4 ਦਿਨਾਂ ਦੇ ਵਿੱਚ ਉਹਨੂੰ ਕੰਪਲੀਟ ਕਰਕੇ ਉਹ ਬੜੀ ਜਲਦੀ ਸਾਰੀ ਜਿਹੜੀ ਉਹਦੀ ਮੋਡੈਲਿਟੀਜ਼ ਨੇ, ਨਿਟੀ ਗ੍ਰਿਟੀਜ਼ ਨੇ, ਉਹ ਲੋਕਾਂ ਸਾਹਮਣੇ ਰੱਖੀਆਂ ਜਾਣਗੀਆਂ।
ਵਨ ਟਾਈਮ ਪਾਲਿਸੀ ਹੈ ਜਾਂ
ਦੇਖੋ, ਇਹ ਵਨ ਟਾਈਮ ਪਾਲਿਸੀ ਹੀ ਸਮਝੋ ਜੀ, ਇਹ ਵਨ ਟਾਈਮ ਰਿਲੀਫ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ, ਦੇਖੋ, ਗੱਲ ਪਤਾ ਕੀ ਹੈ ਜੀ, ਮੈਂ ਜਿਵੇਂ ਪਹਿਲਾਂ ਵੀ ਦੱਸਿਆ ਕਿ ਪਿਛਲੀਆਂ ਸਰਕਾਰਾਂ ਨੇ ਧਿਆਨ ਨਹੀਂ ਦਿੱਤਾ, ਜਿਹਦੀ ਵਜ੍ਹਾ ਕਰਕੇ ਪਾਪਰਾ ਐਕਟ ਵੀ ਬਣਿਆ ਤੇ ਪਾਪਰਾ ਐਕਟ ਦੀ ਵਾਇਲੇਸ਼ਨ ਵੀ ਬਾਰ-ਬਾਰ ਹੁੰਦੀ ਰਹੀ। ਜਦੋਂ ਵਾਇਲੇਸ਼ਨ ਬਾਰ-ਬਾਰ ਹੁੰਦੀ ਰਹੀ, ਉਹਦਾ ਹਾਈ ਕੋਰਟ ਦੇ ਵਿੱਚ ਕੇਸ ਚਲਾ ਗਿਆ। ਹਾਈ ਕੋਰਟ ਨੇ NOC ਦੀ ਕੰਡੀਸ਼ਨ ਇੰਪੋਜ਼ ਕਰਤੀ। NOC ਦੀ ਕੰਡੀਸ਼ਨ ਦੇ ਨਾਲ ਜਿਹੜਾ ਰਜਿਸਟਰੀਆਂ ਹੋ ਨਹੀਂ ਸਕਦੀਆਂ ਸੀਗੀਆਂ, ਕਰਪਸ਼ਨਾਂ ਨੀਚੇ 2 ਨੰਬਰ ਦੇ ਕੰਮ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ, ਜਿਹੜੇ ਇਲੀਗਲ ਕਾਲੋਨੀਜ਼ ਕੱਟਣ ਵਾਲੇ ਡਿਵੈਲਪਰ ਨੇ ਉਹ ਫੀਲਡ ਦੇ ਵਿੱਚ ਆ ਜਾਂਦੇ ਨੇ, ਉਹ ਫਿਰ 2 ਨੰਬਰ ਦਾ ਕੰਮ ਸ਼ੁਰੂ ਕਰ ਦਿੰਦੇ ਨੇ। ਸੋ ਇਹਦੇ ਨਾਲ ਸਾਰੇ ਦਾ ਸਾਰਾ ਜਿਹੜਾ ਓਵਰਆਲ ਸਿਸਟਮ ਹੈ ਉਹ ਖਰਾਬ ਹੁੰਦਾ ਹੈ। ਇਹ one time, one time means last time ਹੈ ਜਿਹੜੀ ਸਾਡੇ ਵੱਲੋਂ, ਸਰਕਾਰ ਵੱਲੋਂ, ਕਿ ਇਸ ਤੋਂ ਬਾਅਦ ਕੋਈ ਇਹੋ ਜਿਹਾ, ਇਹ ਵੀ ਸਿਰਫ ਉਹਨਾਂ ਲੋਕਾਂ ਨੂੰ ਰਿਲੀਫ ਹੈ ਜਿਹੜੇ ਕਿ ਜਿਨ੍ਹਾਂ ਨੇ ਵਿਚਾਰਿਆਂ ਨੇ ਆਪਦੀਆਂ ਜ਼ਿੰਦਗੀ ਭਰ ਦੀਆਂ ਪੂੰਜੀਆਂ ਕਮਾਈਆਂ ਨੇ ਜਿਹੜੀਆਂ ਇੱਕ ਘਰ ਦੀ ਛੱਤ ਸਿਰ ਤੇ ਲੈਣ ਵਾਸਤੇ ਜਿਨ੍ਹਾਂ ਨੇ ਉਹਦੇ ਵਿੱਚ ਲਾਤੀਆਂ ਤੇ ਫਸ ਗਏ ਉਹ। ਗਲਤੀ ਇਹ 'ਚ ਉਹਨਾਂ ਦੀ ਕੋਈ ਨਹੀਂ ਹੈਗੀ, ਇਹ ਸਿਰਫ ਉਹਨਾਂ ਲਈ ਰਿਲੀਫ ਔਰ ਸਾਡੇ ਵੱਲੋਂ।
31 ਜੁਲਾਈ ਤੱਕ ਦਾ ਹੋ ਗਿਆ, ਉਸ ਤੋਂ ਬਾਅਦ 1 ਅਗਸਤ ਤੋਂ ਫਿਰ ਉਹ
ਕੀ ਜੀ?
31 ਜੁਲਾਈ ਤੱਕ ਤਾਂ ਹੋ ਗਿਆ ਜੀ।
ਹਾਂ,
2 ਨਵੰਬਰ ਦੀ ਲਾਸਟ ਉਹਦਾ ਰੱਖਿਆ।
ਉਹ ਰਜਿਸਟਰੀ ਦੀ ਡੇਟ ਹੈ, ਸਪੋਜ਼ ਸੇਲ ਡੀਡ ਹੈ ਜਿਹੜੀ, ਜੇ ਅੱਜ ਕਿਸੇ ਨੇ 31 ਜੁਲਾਈ ਤੋਂ ਪਹਿਲਾਂ ਕਿਸੇ ਨੇ 10% ਬੈਂਕ ਦੇ ਵਿੱਚ ਟ੍ਰਾਂਜੈਕਸ਼ਨ ਬਿਆਨੇ ਦਾ ਦੇ ਦਿੱਤਾ ਤੇ ਉਹ ਬੰਦਾ ਜੇ ਸਪੋਜ਼ 2 ਨਵੰਬਰ ਜਾਂ 5 ਨਵੰਬਰ, ਜੋ ਵੀ ਡੇਟ ਸੀਐਮ ਸਾਹਿਬ ਫਾਈਨਲ ਕਰਨਗੇ, ਜੇ ਉਦੋਂ ਤੱਕ ਉਹ ਰਜਿਸਟਰੀ ਕਰਾ ਲੈਂਦਾ ਤਾਂ ਉਹ ਲੀਗਲ ਮੰਨਿਆ ਜਾਊਗਾ। ਜੇ ਉਦੋਂ ਤੱਕ ਨਹੀਂ ਕਰਾ ਪਾਉਂਦਾ ਤੇ ਉਹ ਨਹੀਂ ਮੰਨਿਆ ਜਾਊਗਾ। So verification, identification and satisfaction of local authorities ਦਾ ਜਿਹੜਾ ਹੈਗਾ ਕਿ ਇਹ ਕੰਮ ਜੈਨੂਇਨ ਹੈ, ਉਹਦੀ ਕੱਟ ਆਫ ਡੇਟ ਹੈ ਜਿਹੜੀ ਉਹ 31 ਜੁਲਾਈ ਹੈ।